ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੀ ਬਾਣੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਕੋਈ ਵੀ ਦੁਨੀਆ ਦਾ ਵਿਦਵਾਨ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਸਤਿਗੁਰ ਚੌਝੀ ਪਾਤਸ਼ਾਹ ਪੂਰਨਾ ਮਹਾਰਾਜ ਨੇ ਸੱਚ ਚੌਂ ਯੁੱਗਾਂ ਦਾ ਇਤਿਹਾਸ ਤੁਹਾਡਾ ਮੁੜ ਕੇ ਫੇਰ ਇਕੱਠਿਆ ਕਰਕੇ ਸਾਹਿਬ ਸ੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਜੀ ਆਦਿਵਾਸੀ ਕੌਮ ਦੀ ਝੋਲੀ ਦੇ ਵਿੱਚ ਪਾਉਣ ਵਾਲਾ ਸਤਿਗੁਰ ਚੌਝੀ ਪਾਤਸ਼ਾਹ ਪੂਰਨਾ ਮਹਾਰਾਜ ਜੀ। ਔਰ ਤੁਸੀਂ ਅੱਜ ਫਖਰ ਨਾਲ ਕਹਿ ਸਕਦੇ ਆ ਕਿ ਸਾਡਾ ਇਤਿਹਾਸ ਆ, ਸਾਡੀਆਂ ਇੰਨੀਆਂ ਕੁਰਬਾਨੀਆਂ ਆ, ਕਿਉਂਕਿ ਉਹ ਕੁਰਬਾਨੀਆਂ ਸਾਹਿਬ ਸ੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੇ ਵਿੱਚ ਅੱਜ ਦਰਜ ਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰਹੂਗਾ ਕਿ ਸਾਡੀਆਂ ਇਸ ਦੇਸ਼ ਲਈ ਕੀ ਕੁਰਬਾਨੀਆਂ ਆ। ਇਸ ਕਰਕੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇਸ ਪਵਿੱਤਰ ਦਿਹਾੜੇ ਦੇ ਉੱਤੇ ਕਿ ਆਪਾਂ ਜਿੰਨੇ ਵੀ ਲੋਕ ਆ ਐਸਸੀ ਸਮਾਜ ਦੇ, ਚਾਹੇ ਰਵਿਦਾਸੀ ਭਾਈਚਾਰਾ ਹੋਵੇ, ਚਾਹੇ ਹੋਰ ਵੀ ਜਿੰਨੀਆਂ ਐਸਸੀ ਬਰਾਦਰੀਆਂ ਦੇ ਵਿੱਚ ਕੌਮਾਂ ਆਉਂਦੀਆਂ, ਕਿਸੇ ਨੇ ਜ਼ਮੀਨ ਨਹੀਂ ਵੰਡਣੀ। ਐਵੇਂ ਮਾਮੂਲੀ ਜਿਹੜੇ ਪਿੰਡਾਂ ਵਿੱਚ ਆਪਸੀ ਗੁੱਸੇ ਨਾਰਾਜ਼ਗੀਆਂ ਨੂੰ ਛੱਡ ਕੇ ਅੱਜ ਸਮਾਂ ਆ ਆਪਣੀ ਕੌਮ ਲਈ ਇਕੱਠੇ ਹੋਣ ਦਾ। ਤੇ ਇਸ ਪਵਿੱਤਰ ਦਿਹਾੜੇ ਤੇ ਇਹੋ ਹੀ ਕਹਿਣਾ ਚਾਹੁੰਦਾ ਕੌਮ ਨੂੰ, ਇਕੱਠੇ ਹੋ ਜਾਓ। ਜਿਹੜੀ ਕੌਮ ਇੱਕੀਵੀਂ ਸਦੀ ਵਿੱਚ ਇਕੱਠੀ ਨਾ ਹੋ ਸਕੀ, ਉਹ ਕੌਮ ਕਦੀ ਵੀ ਇਕੱਠੀ ਨਹੀਂ ਹੋ ਸਕਦੀ ਤੇ ਕਦੀ ਵੀ ਆਪਣੇ ਬੱਚਿਆਂ ਦੇ ਭਵਿੱਖ ਨੂੰ ਵਧੀਆ ਨਹੀਂ ਬਣਾ ਸਕਦੀ। ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ, ਜਿਹੜੀ ਕੌਮ ਦਾ ਇੱਕੀਵੀਂ ਸਦੀ ਵਿੱਚ ਰਾਜ ਨਹੀਂ ਨਾ ਆਇਆ, ਉਹ ਕੌਮ ਦਾ ਕਦੀ ਵੀ ਰਾਜ ਨਹੀਂ ਆ ਸਕਦਾ। ਇਸ ਕਰਕੇ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਆ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਆ, ਚੌਝੀ ਪਾਤਸ਼ਾਹ ਪੂਰਨਾ ਮਹਾਰਾਜ ਜੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਆ, ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਆ ਕਿ ਐਸਾ ਚਾਹੂੰ ਰਾਜ ਮੈਂ ਜਿਸੇ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਹੇ ਰਵਿਦਾਸ ਪ੍ਰਸੰਨ। ਉਹ ਕਹਿੰਦੇ ਇੱਥੇ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ, ਸਾਰੇ ਬਰਾਬਰ ਹੋਣੇ ਚਾਹੀਦੇ, ਇਹੋ ਜਿਹਾ ਰਾਜ ਹੋਣਾ ਚਾਹੀਦਾ। ਪਰ ਇਹੋ ਜਿਹਾ ਰਾਜ ਉਹਨਾਂ ਦਾ ਸੁਪਨਿਆਂ ਵਾਲਾ ਭਾਰਤ ਦੇ ਅੰਦਰ ਆਇਆ ਨਹੀਂ। ਲਿਆਉਣਾ ਕਿਹਨਾਂ ਨੇ ਆ? ਤੁਸੀਂ। ਤੇ ਆਪਾਂ ਇਕੱਠੇ ਹੋਣ ਲਈ ਤਿਆਰ ਨਹੀਂ। ਤਾਂ ਸਤਿਗੁਰ ਚੌਥੀ ਪਾਤਸ਼ਾਹ ਪੂਰਨਾ ਮਹਾਰਾਜ ਜੀ ਕਹਿੰਦੇ ਸੀ, ਇਕੱਠ ਲੋਹੇ ਦੀ ਲੱਠ, ਇਕੱਠ ਲੋਹੇ ਦੀ ਲੱਠ, ਤੇ ਜਿੱਧਰ ਨੂੰ ਪਵੇ ਦੁਸ਼ਮਣ ਜਾਵੇ ਨੱਠ। ਜੇ ਦੁਸ਼ਮਣ ਨੂੰ ਭਜਾਉਣਾ, ਜਿਨ੍ਹਾਂ ਲੋਕਾਂ ਨੇ ਜੁਗਾਂ ਜੁਗੰਤਰਾਂ ਤੋਂ ਸਾਡੀ ਕੌਮ ਦੇ ਉੱਤੇ ਅਤਿਆਚਾਰ ਕੀਤਾ, ਤਾਂ ਅੱਜ ਵੀ ਹੁੰਦਾ ਆ। ਅੱਜ ਵੀ ਸਾਨੂੰ ਇਨਸਾਫ ਲੈਣਾ ਪੈਂਦਾ ਸੜਕਾਂ ਦੇ ਉੱਤੇ, ਥਾਣਿਆਂ ਦੇ ਮੂਹਰੇ ਧਰਨੇ ਲਾ ਕੇ। ਉਹ ਕਿਉਂ ਲੈਣਾ ਪੈਂਦਾ? ਕਿਉਂਕਿ ਅੱਜ ਵੀ ਜਿਹੜਾ ਜ਼ਾਲਮ ਆ, ਉਹ ਜ਼ੁਲਮ ਤਕੜਾ ਜਿਹੜਾ ਉਹ ਮਾੜੇ ਤੇ ਹੀ ਕਰਦਾ। ਇਸ ਕਰਕੇ ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਇਕੱਠੇ ਹੋਣ ਦੀ ਜ਼ਰੂਰਤ ਆ। ਇਹੋ ਹੀ ਬੇਨਤੀ ਮੇਰੀ ਆ ਕਿ ਅੱਜ ਪਵਿੱਤਰ ਦਿਹਾੜੇ ਤੇ ਇੱਥੇ ਆਪਾਂ ਤਹੱਈਆ ਕਰਕੇ ਜਾਈਏ ਕਿ ਆਪਣੀਆਂ ਮਾੜੀਆਂ ਮੋਟੀਆਂ ਮਾਮੂਲੀ ਜਿਹੜੀਆਂ ਗੁੱਸੇ ਨਾਰਾਜ਼ਗੀਆਂ ਨੂੰ ਛੱਡ ਕੇ ਕੌਮ ਨੂੰ ਇਕੱਠਾ ਕਰਨ ਵਾਸਤੇ ਕੰਮ ਕਰੀਏ, ਤਾਂ ਤਦ ਹੀ ਅਜਰ ਅਮਰ ਤ੍ਰੈ ਕਾਲਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਦਾ ਪ੍ਰਗਟ ਦਿਨ ਮਨਾਇਆ ਸਫਲ ਹੋ ਸਕਦਾ। ਔਰ ਦੂਸਰੀ ਬੇਨਤੀ, ਸਤਿਗੁਰੂ ਗੁਰਦਾਸ ਮਹਾਰਾਜ ਜੀ ਹਰ ਪ੍ਰੋਗਰਾਮ ਤੇ ਕਹਿ ਰਹੇ ਕਿ ਨੌਂ ਫਰਵਰੀ ਨੂੰ ਜੋ ਗਿਆਨ ਆਸ਼ਰਮ ਤੋਂ ਸ਼ੋਭਾ ਯਾਤਰਾ ਅੰਮ੍ਰਿਤਸਰ ਦੇ ਵਿੱਚ ਦੀ ਜਿਹੜਾ ਸ਼ੋਭਾ ਯਾਤਰਾ ਕੀਤੀ ਜਾਊਗੀ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਦਾ ਵਿਜੈ ਦਿਵਸ, ਜਿਸ ਦਿਨ ਭਾਰਤ ਸਰਕਾਰ, ਪੰਜਾਬ ਸਰਕਾਰ ਗੁਰੂ ਗਿਆਨਨਾਥ ਮਹਾਰਾਜ ਦੇ ਚਰਨਾਂ ਵਿੱਚ ਝੁਕੀ ਸੀ, ਉਸ ਪਵਿੱਤਰ ਦਿਹਾੜੇ ਤੇ, ਜਿੱਤ ਦੇ ਦਿਹਾੜੇ ਤੇ ਸ਼ੋਭਾ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਆ। ਤਾਂ ਹਰ ਪਿੰਡ ਦੇ ਵਿੱਚੋਂ ਲਾਲ ਨਿਸ਼ਾਨ ਬੰਨ੍ਹ ਕੇ ਸਿਰਾਂ ਦੇ ਉੱਤੇ ਤੇ ਤੀਰਾਂ ਕਮਾਨਾਂ ਵਾਲੇ ਨਾਲ ਨਿਸ਼ਾਨ ਲੈ ਕੇ ਅੰਮ੍ਰਿਤਸਰ ਦੇ ਵਿੱਚ ਜਾਣਾ, ਤਾਂ ਉਸ ਦਿਨ ਪੂਰਾ ਅੰਮ੍ਰਿਤਸਰ ਲਾਲ ਹੀ ਲਾਲ ਦਿਸਣਾ ਚਾਹੀਦਾ। ਤੇ ਗੁਰੂ ਗਿਆਨਨਾਥ ਮਹਾਰਾਜ ਦੀ ਸ਼ਕਤੀ ਨੂੰ ਉਸ ਦਿਨ ਇਹ ਦੱਸਣਾ ਕਿ ਗੁਰੂ ਗਿਆਨਨਾਥ ਮਹਾਰਾਜ ਜੀ, ਅੱਜ ਅਸੀਂ ਤੁਹਾਡੀ ਕੁਰਬਾਨੀ ਦਾ ਜਿਹੜਾ ਇੱਕ ਨਿੱਕਾ ਜਿਹਾ ਮੁੱਲ ਲਾਹੁਣ ਵਾਸਤੇ ਆਏ। ਗੁਰੂ ਗਿਆਨਨਾਥ ਮਹਾਰਾਜ ਦੀ ਕੁਰਬਾਨੀ ਦਾ ਅਸੀਂ ਮੁੱਲ ਚੁਕਾ ਨਹੀਂ ਸਕਦੇ, ਪਰ ਛੋਟਾ ਜਿਹਾ ਉਪਰਾਲਾ ਤਾਂ ਕਰ ਸਕਦੇ ਕਿ ਉਹਨਾਂ ਦੀ ਕੁਰਬਾਨੀ ਦੇ ਉੱਤੇ ਪਹਿਰਾ ਦੇ ਸਕੀਏ। ਸਾਰੀ ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਦੀ ਜਿੱਤ ਦੇ ਦਿਹਾੜੇ ਨੌਂ ਦਸ ਫਰਵਰੀ ਮੇਲੇ ਤੇ ਨੌਂ ਫਰਵਰੀ ਨੂੰ ਠੀਕ ਨੌਂ ਵਜੇ ਆਪਾਂ ਗਿਆਨ ਆਸ਼ਰਮ ਤੇ ਪਹੁੰਚ ਕੇ ਸੰਤ ਸਤਿਗੁਰੂ ਗੁਰਦਾਸ ਨਾਥ ਮਹਾਰਾਜ ਦੀ ਰਹਿਨੁਮਾਈ ਹੇਠ ਸ਼ੋਭਾ ਯਾਤਰਾ ਦੇ ਵਿੱਚ ਚੱਲਣਾ। ਇੰਨੀਆਂ ਹੀ ਬੇਨਤੀਆਂ। ਫਿਰ ਦੁਬਾਰਾ ਨਗਰ ਨਿਵਾਸੀਆਂ ਨੂੰ ਔਰ ਪੂਰੀ ਟੀਮ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।